ਜਲੰਧਰ ਦੇ ਵਿੱਚ ਕੱਲ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਕੱਲ ਯਾਨੀ ਕਿ 10 ਜੁਲਾਈ ਨੂੰ ਜਲੰਧਰ ਦੀ ਵੈਸਟ ਸੀਟ ਦੇ ਉੱਪਰ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ ਤੇ ਇਸ ਚੋਣ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਚੋਣ ਅਧਿਕਾਰੀਆਂ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਖਾਸ ਪ੍ਰਬੰਧ ਕੀਤੇ ਗਏ ਨੇ, ਚਾਹੇ ਉਹ ਸਿਕਿਉਰਿਟੀ ਨੂੰ ਲੈ ਕੇ ਹੋਵੇ ਜਾਂ ਫਿਰ ਈਵੀਐਮ ਮਸ਼ੀਨਾਂ ਨੂੰ ਲੈ ਕੇ ਹੋਣ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਕੱਲ ਜਲੰਧਰ ਦੇ ਵਿੱਚ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਸਰਕਾਰੀ ਸਕੂਲ, ਕਾਲਜ ਅਤੇ ਬਾਕੀ ਦੇ ਅਦਾਰੇ ਕੱਲ ਬੰਦ ਰਹਿਣਗੇ। ਜੀ ਹਾਂ, ਦੱਸ ਦਈਏ ਕਿ ਇਹ ਗੱਲ ਜਲੰਧਰ ਦੇ ਡੀਸੀ ਕਮ ਚੋਣ ਅਧਿਕਾਰੀ ਹਿਮਾਂਸ਼ੂ ਅਗਰਵਾਲ ਦੇ ਹੁਕਮਾਂ ਦੇ ਵਿੱਚ ਕਹੀ ਗਈ ਹੈ। ਦੱਸ ਦਈਏ ਕਿ ਬੁੱਧਵਾਰ 10 ਜੁਲਾਈ ਨੂੰ ਛੁੱਟੀ ਘੋਸ਼ਿਤ ਕੀਤੀ ਗਈ ਹੈ। ਅਜਿਹਾ ਇਸ ਲਈ ਹੋਇਆ ਹੈ ਕਿਉਂਕਿ ਹਲਕੇ ਦੇ ਸਰਕਾਰੀ ਅਧਿਕਾਰੀ ਪੱਛਮੀ ਹਲਕੇ ਦੇ ਵਿੱਚ ਚੋਣਾਂ ਕਰਵਾਉਣ ਲਈ ਰੁੱਝੇ ਹੋਏ ਨੇ। ਆਪੋ ਆਪਣੀਆਂ ਪਾਰਟੀਆਂ ਲਈ ਚੋਣ ਪ੍ਰਚਾਰ ਕਰ ਰਹੇ ਵੱਡੇ ਆਗੂ ਅੱਜ ਪੱਛਮੀ ਹਲਕੇ ਨੂੰ ਛੱਡ ਕੇ ਚਲੇ ਗਏ ਨੇ। ਇਸ ਦੌਰਾਨ ਉਮੀਦਵਾਰ ਦੇ ਨਾਲ ਚਾਰ ਸਾਥੀ ਹੋਣਗੇ ਜੋ ਘਰ ਘਰ ਪ੍ਰਚਾਰ ਕਰ ਸਕਣਗੇ। ਵਿਧਾਨ ਸਭਾ ਹਲਕੇ ਲਈ ਵੋਟਾਂ 10 ਜੁਲਾਈ ਦਿਨ ਬੁੱਧਵਾਰ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਪੈਣਗੀਆਂ। 10 ਜੁਲਾਈ ਨੂੰ ਹੋਣ ਵਾਲੀਆਂ ਚੋਣਾਂ ਨੂੰ ਲੈ ਕੇ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਇਸ ਦੇ ਚੱਲਦਿਆਂ ਅੱਜ ਈਵੀਐਮ ਮਸ਼ੀਨਾਂ ਵੀ ਡਿਸਪੈਚ ਕਰਕੇ ਪੋਲਿੰਗ ਬੂਥਾਂ ਤੇ ਭੇਜੀਆਂ ਗਈਆਂ ਨੇ। ਤੇ ਨਾਲ ਹੀ ਗੱਲਬਾਤ ਕਰਦਿਆਂ ਚੋਣ ਕਰਮਚਾਰੀ ਡਾਕਟਰ ਮਨਦੀਪ ਨੇ ਦੱਸਿਆ ਹੈ ਕਿ 181 ਬੂਥਾਂ ਦੇ ਵਿੱਚ ਈਵੀਐਮ ਮਸ਼ੀਨਾਂ ਡਿਸਪੈਚ ਕਰਕੇ ਭੇਜੀਆਂ ਜਾ ਰਹੀਆਂ ਨੇ ਤੇ ਇਸ ਦੇ ਨਾਲ ਹੀ ਜੇਕਰ ਕਿਸੇ ਮਸ਼ੀਨ ਦੇ ਵਿੱਚ ਕੋਈ ਖਰਾਬੀ ਆਉਂਦੀ ਹੈ ਤਾਂ ਅਧਿਕਾਰੀਆਂ ਨੂੰ ਦੋ ਦੋ ਮਸ਼ੀਨਾਂ ਵੱਖਰੇ ਤੌਰ ਦੇ ਉੱਪਰ ਦਿੱਤੀਆਂ ਗਈਆਂ ਨੇ, ਜੋ ਕਿ ਰਿਜ਼ਰਵ ਰਹਿਣਗੀਆਂ, ਤੇ ਜੇਕਰ ਕਿਸੇ ਵੀ ਈਵੀਐਮ ਮਸ਼ੀਨ ਦੇ ਵਿੱਚ ਖਰਾਬੀ ਆਉਂਦੀ ਹੈ ਤਾਂ ਉਹ ਤੁਰੰਤ ਹੀ ਉਸ ਦਾ ਹੱਲ ਕੱਢ ਸਕਣ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਪੁਲਿਸ ਮੁਲਾਜ਼ਮ ਅਤੇ ਪੈਰਾਮਿਲਟਰੀ ਫੋਰਸ ਵੀ ਪੋਲਿੰਗ ਬੂਥਾਂ ਤੇ ਮਸ਼ੀਨਾਂ ਛੱਡਣ ਦੇ ਲਈ ਉਹਨਾਂ ਦੇ ਨਾਲ ਪਹੁੰਚ ਰਹੀ। ਆਓ ਸੁਣਦੇ ਹਾਂ ਡਾਕਟਰ ਮਨਦੀਪ ਕੀ ਕਹਿੰਦੇ ਨਜ਼ਰ ਆਏ।
ਮੇਰਾ ਨਾਮ ਡਾਕਟਰ ਮਨਦੀਪ ਸਿੰਘ ਹੈ ਜੀ।
ਮਨਦੀਪ ਜੀ, ਅੱਜ ਈਵੀਐਮ ਮਸ਼ੀਨਾਂ ਜਿਹੜੀਆਂ ਹੈਂਡਓਵਰ ਕੀਤੀਆਂ ਜਾ ਰਹੀਆਂ ਸੀ?
ਅੱਜ ਟੋਟਲ 181 ਬੂਥ ਹੈ ਇਹ 034 ਜਲੰਧਰ ਵੈਸਟ ਵਿੱਚ। ਇਹਦੇ ਵਿੱਚ ਅਸੀਂ ਸਾਰੀਆਂ ਪੋਲਿੰਗ ਪਾਰਟੀ ਨੂੰ ਅੱਜ ਡਿਸਪੈਚ ਕਰ ਰਹੇ ਹਾਂ ਤੇ ਇਹਦੇ ਨਾਲ ਪੋਲਿੰਗ ਪਾਰਟੀ 4 ਮੈਂਬਰ ਦੀ ਪੋਲਿੰਗ ਪਾਰਟੀ ਹੈ, ਉਹਦੇ ਨਾਲ ਪੁਲਿਸ ਫੋਰਸ, ਪੈਰਾਮਿਲਟਰੀ ਫੋਰਸ ਜਿਹੜੀ ਹੈ ਉਹ ਨਾਲ ਜਾ ਰਹੀ ਹੈ।
ਇਹ ਸਰ ਟੋਟਲ 181 ਬੂਥ ਨੇ ਇਹਦੇ ਵਿੱਚ।
ਹਾਂ, 181 ਬੂਥ ਹੈ ਜੀ।
ਇੱਕ ਗੱਲ ਕਰੀਏ, ਈਵੀ ਬਾਈ ਚਾਂਸ ਕੋਈ ਮਸ਼ੀਨ ਖਰਾਬ ਹੋ ਜਾਂਦੀ ਹੈ ਤੇ ਉਹ ਕਿੱਦਾਂ ਰਿਜ਼ਰਵਰ ਕਿੱਦਾਂ ਤੁਹਾਡੇ ਵੱਲ?
ਹਾਂ, ਜੇਕਰ ਕੋਈ ਮਸ਼ੀਨ ਖਰਾਬ ਹੁੰਦੀ ਹੈ ਤੇ ਜਿਹੜੇ ਸੁਪਰਵਾਈਜ਼ਰ ਸਾਹਿਬਾਨ ਹੈ ਉਹਨਾਂ ਕੋਲ ਦੋ ਦੋ ਮਸ਼ੀਨਾਂ ਜਿਹੜੀਆਂ ਰਿਜ਼ਰਵ ਅਸੀਂ ਨਾਲ ਉਹਨਾਂ ਨੂੰ ਦੇਵਾਂਗੇ। ਜੇਕਰ ਕੋਈ ਸਮੱਸਿਆ ਆਉਂਦੀ ਹੈ ਤੇ ਇਮੀਡੀਏਟਲੀ ਉਹਨੂੰ ਸੋਲਵ ਕੀਤਾ ਜਾਊ।
ਕਿੰਨੇ ਸਮੇਂ ਦੇ ਵਿੱਚ ਵਿੱਚ?
ਇਮੀਡੀਏਟਲੀ, ਤੁਰੰਤ।
ਠੀਕ।